ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਜਾ ਰਹੇ ਹਾਂ ਉੱਧਰ ਭੈਣ ਕੇ, ਮਾਸੜ ਜੀ ਦੀ ਪਾਰਟੀ ਹੈਗੀ ਅੱਜ ਤੇ ਰਿਟਾਇਰਮੈਂਟ ਦੀ। ਤੇ ਆਪਾਂ ਹੋ ਗਏ ਤਿਆਰ, ਟਾਈਮ ਹੋ ਗਿਆ ਜੀ 1 ਵਜ ਗਿਆ। ਆਪਾਂ ਮੇਰੇ ਭਰਾ ਹੁਣਾਂ ਦੀ ਵੇਟ ਕਰਦੇ ਆਂਗੇ ਤੇ ਆਪਾਂ ਚੱਲਾਂਗੇ ਉਹਨਾਂ ਦੇ ਨਾਲ। ਮੰਮੀ ਹੁਣੀ ਤਾਂ ਸਵੇਰੋਂ ਵੀ ਜਾ ਆਏ ਸੀਗੇ ਤੇ ਬਿੰਦ ਜੋਤ ਤੇ ਜੋਤ ਦਾ ਡੈਡੀ ਵੀ ਜਾ ਆਏ ਸੀਗੇ।
ਅਸੀਂ ਛਕਿਆ ਸੀ ਗੋਭੀ ਵਾਲੇ ਪਕੌੜੇ ਤੇ ਹੁਣ ਦੁਪਹਿਰ ਦਾ ਟਾਈਮ ਆ, A to Z ਚੀਜ਼ ਬਣਾਈ ਹੈਗੀ ਤੇ ਜਲ ਛਕਣ ਵਾਸਤੇ ਬਣਾਈ ਹੈ। ਅਸੀਂ ਉਡੀਕ ਕਰ ਰਹੇ ਹਾਂ ਰਿਸ਼ਤੇਦਾਰਾਂ ਦੀ। ਸਭ ਤੋਂ ਪਹਿਲਾਂ ਤਾਂ ਖੇਤੀ ਪੰਜਾਬ ਚੈਨਲ ਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ ਤੇ ਸਭ ਆਦਾਬ ਨਮਸਕਾਰ ਸਭ ਨੂੰ। ਤੇ ਰਿਸ਼ਤੇਦਾਰ ਆਉਣ ਵਾਲੇ ਨੇ, ਅਸੀਂ ਉਹਨਾਂ ਦੀ ਵੇਟ 'ਚ। ਅਮਨਦੀਪ ਨੇ ਦੱਸ ਦਿੱਤਾ ਤੁਹਾਨੂੰ। ਤੇ ਮਿਲਦੇ ਆਪਾਂ ਬਹੁਤ ਸੋਹਣਾ ਬਲੌਗ ਦੀ ਪਾਰਟੀ ਤੇ। ਸਾਰਾ ਬਲੌਗ ਧਿਆਨ ਨਾਲ ਦੇਖਣਾ ਤੇ ਵਧੀਆ ਵਧੀਆ ਕਰਨਾ ਕਮੈਂਟ, ਜੇ ਕੋਈ ਗਲਤੀ ਹੋਈ ਮਿਸਟੇਕ ਤੇ ਵੀ ਕਮੈਂਟ ਕਰਨਾ। Thanks ਜੀ, ਮਿਲਦੇ ਹਾਂ ਅੱਗੇ ਤੁਹਾਨੂੰ। ਬਹੁਤ ਬਹੁਤ ਪਿਆਰ ਸਭ ਨੂੰ। ਸਤਿ ਸ਼੍ਰੀ ਅਕਾਲ।
ਬੀਬੀ ਜੀ ਵੀ ਸਾਡੀ ਪੂਰੀ ਖੁਸ਼ ਆ, ਹੈਪੀ ਹੈਪੀ।
ਕਿਵੇਂ ਆ ਮੈਂ ਰਕਾਬੀ ਤੇਰੀ।
ਮੰਮੀ ਤੇ ਹੈਗੀ ਹੈਗੀ।
ਆਹ ਤੇ ਜੁੱਤੀ ਮੈਂ ਕੱਢ
ਰਕਾਬੀ।
ਜੀਜੇ ਦੀ ਪਾਰਟੀ ਹੈਗੀ।
ਇਹ ਜੀ ਸਾਡੀ ਡਬਲ ਰਿਸ਼ਤੇਦਾਰੀ ਆ। ਪਹਿਲਾਂ ਤਾਂ ਮੇਰੇ ਮਾਸੜ ਜੀ ਸੀ ਕਹਿੰਦੇ ਆ, ਮੇਰੇ ਪਾਪੇ ਦੇ ਸਾਢੂ ਸਾਹਿਬ ਨੇ ਰਲ ਕੇ ਸਾਡੇ ਇੱਕ ਥਾਂ ਨਾਨਕੇ ਨੇ ਮੇਰੇ ਤੇ ਮੇਰੇ ਸਾਢੂ ਦੇ, ਉਹਨੂੰ ਮਾਸੜ ਕਹਿੰਦੇ ਆ। ਡਬਲ ਰਿਸ਼ਤੇਦਾਰੀ ਆ ਸਾਡੀ। ਇਧਰੋਂ ਮੈਂ ਬੱਬੂ ਨੂੰ ਸਾਕ ਕਰਾਤਾ ਤੇ ਮੇਰੀ ਸਾਲੀ ਹੋ ਗਈ ਉਹ।
ਉਧਰੋਂ ਅਸੀਂ ਚਾਚੇ ਤਾਏ ਦੀਆਂ ਕੁੜੀਆਂ, ਉਧਰੋਂ ਮੰਮੀ ਹੁਣੀ ਚਾਚੇ ਤਾਏ ਦੀਆਂ ਕੁੜੀਆਂ।
ਹਾਂ, ਸਾਡੀ ਡਬਲ ਰਿਸ਼ਤੇਦਾਰੀ ਹੈਗੀ।
ਰਿਸ਼ਤੇਦਾਰੀ।
ਤੇ ਚਲੋ 20, 30, 40 ਸਾਲਾਂ ਦੀ ਮੁਹੱਬਤ ਆ, ਪ੍ਰੇਮ ਪਿਆਰ ਰਿਸ਼ਤੇਦਾਰੀ ਵਧੀਆ ਬਣੀ ਆ। ਐਂ ਪਰਮਾਤਮਾ ਹੋਰ ਲੰਮੀਆਂ ਬਣਾਉਂਦਾ ਰਹੇ, ਕਿਰਪਾ ਰੱਖੀ ਸਭ ਤੇ, ਹਨਾ ਜੀ।
ਗਰਮੀ ਬਹੁਤ ਹੈ ਜੀ, ਬੱਦਲਾਂ ਦੀ ਗਰਮੈਸ਼ ਹੈਗੀ, ਬਾਹਲੀ ਜ਼ਿਆਦਾ ਹੋਈ ਪਈ ਹੈ।
ਬੱਦਲਵਾਈ ਹੈ ਨਾ। ਇੱਕ ਦੱਸਿਆ ਵੀ ਕਹਿੰਦੇ ਮੀਂਹ ਵੀ ਆ ਸਕਦਾ ਹੈ, ਪਰਮਾਤਮਾ ਚੱਲ ਇੰਨੀ ਮਿਹਨਤ ਨਾਲ ਵਾਲੇ ਨੇ ਪ੍ਰੋਗਰਾਮ ਕਰਿਆ, ਵਾਹਿਗੁਰੂ ਲੰਘਾ ਦੇ ਟਾਈਮ, ਭਾਈ ਰਾਤ ਨੂੰ ਬਾਰੇ ਮੀਂਹ ਦੇ ਪਾਉਣੀ ਹੈ ਤੇ ਆਲੇ ਨੂੰ ਬਹੁਤ ਔਖਾ ਹੋ ਜਾਂਦਾ ਜੀ, ਕਿੰਨੀਆਂ ਤਿਆਰੀਆਂ ਕਰੇ, 2-4 ਲੱਖ ਰੁਪਈਆ ਵੀ ਲਾਇਆ ਹੈਗਾ। ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ, ਸੁੱਕਾ ਸਿੱਧਾ ਹੀ ਰਹੇ ਨਾ ਜੀ।
ਹਾਂ।
ਹਾਂ।
ਸੁੱਕਾ ਹੀ ਰਹੇ।
ਮੈਂ ਤੂੰ ਵੀ ਸੁਣਾ ਕੋਈ ਗੱਲਬਾਤ।
ਤੇ ਸੁਣਾਉਣੀ ਆ ਵੀ ਗੱਲਬਾਤ। ਮੈਂ ਲਾਏ ਭੈਣ ਕੋਲ ਦੋ ਗੇੜੇ, ਤੁਹਾਨੂੰ ਦੱਸ ਹੀ ਦਿੱਤਾ ਮੇਰੀ ਅਮਨ ਨੇ ਵੀ ਅਸੀਂ ਵੀ ਤਾਏ ਚਾਚੇ ਦੀਆਂ ਧੀਆਂ ਪਹਿਲਾਂ ਦੋਏ ਭੈਣਾਂ, ਤੇ ਉਦੋਂ ਬਾਅਦ ਸਾਡਾ ਵਧੀਆ ਮੋਹ ਪਿਆਰ ਰਿਹਾ, ਮੋਹ ਪਿਆਰ ਚ ਬਣਿਆ ਰਿਹਾ। ਜਦੋਂ ਅਮਨ ਦਾ ਰਿਸ਼ਤਾ ਲੈ ਲਿਆ, ਅਮਨ ਦਾ ਵਿਆਹ ਹੋ ਗਿਆ, ਉਹ ਭੈਣ ਮੇਰੇ ਤੇ ਤਰਸੇਮ ਦੇ ਗਾਲੀ ਪੈ ਗਈ, ਕਹਿੰਦੀ ਮੈਨੂੰ ਨੀ ਪਤਾ, ਮੈਨੂੰ ਤਾਂ ਆਪਣੀ ਸਾਲੀ ਦਾ ਸਾਕ ਲਿਆ ਕੇ ਦੇ। ਚੱਲ ਇਹਨੇ ਮੋਹ ਮੁਹੱਬਤੀ ਸਾਕ ਰਿਸ਼ਤਾ ਕਰਾਤਾ ਭਾਈ। ਉਧਰ ਇਹ ਤਾਏ ਚਾਚੇ ਦੀਆਂ ਧੀਆਂ ਨੇ, ਅਮਨ ਨੇ ਦੱਸ ਹੀ ਦਿੱਤਾ, ਉਧਰੋਂ ਅਸੀਂ ਦੋਏ ਭੈਣਾਂ ਤੇ ਬਹੁਤ ਵਧੀਆ ਸਾਡਾ ਮੋਹ ਮੁਹੱਬਤ ਆ। ਅੱਜ ਤਾਈਂ ਸਾਡਾ ਭੋਰਾ ਫਰਕ ਨਹੀਂ ਪਿਆ, ਨਾ ਸਾਡਾ ਪਿਆ। ਅੱਜ ਤੱਕ 40-40 ਸਾਲ ਹੋ ਗਏ, 50-50 ਸਾਨੂੰ, ਤੇ ਇਹਨਾਂ ਨੂੰ 10 15-15 ਸਾਲ ਹੋ ਗਏ। ਬਹੁਤ ਵਧੀਆ, ਸਾਡਾ ਕੋਈ ਫਰਕ ਨਹੀਂ ਅੱਜ ਤੱਕ।
ਜਮਾਂ।
ਉਹੀ ਲੰਘ ਜਾਂਦੇ ਨੇ ਸਾਲ ਵੀ ਜੀ, ਕੁਛ ਪਤਾ ਹੀ ਨਹੀਂ ਲੱਗਦਾ ਮਿੰਟਾਂ ਵਾਂਗੂ ਨਾ।
ਕਦੇ ਅਸੀਂ ਮੁੜਕਾ ਨਹੀਂ ਲਿਆਂਦਾ ਵਿੱਚ ਦੀ, ਕਦੇ ਗੁੱਸਾ ਮਸਾਲਾ ਨਹੀਂ ਕਰਿਆ, ਬਹੁਤ ਹੱਸ ਖੇਡ ਕੇ ਰਹਿੰਦੇ ਹਾਂ, ਇਕੱਠੇ ਰਹਿੰਦੇ
ਇੱਕ ਤਾਂ ਇਹ ਸੁੱਖ ਹੈਗਾ ਜੀ, ਬਸ ਜਦੋਂ ਕਿਤੇ ਵੀ ਜਾਣਾ ਆਉਣਾ ਹੁੰਦਾ, ਆਪਾਂ ਇੱਕ ਦੂਜੇ ਨੂੰ ਕਹਿ ਦਿੰਦੇ ਵੀ ਭੈਣੇ ਤੁਸੀਂ ਅੱਜ ਬਣਾ ਲਓ ਇੱਧਰ ਰੋਟੀ ਪਾਣੀ, ਉਹ ਮੈਨੂੰ ਕਹਿ ਦਿੰਦੇ ਜੀ, ਤੇ ਭੈਣ ਭਾਈਆਂ ਦਾ ਇਹ ਸੁੱਖ ਹੁੰਦਾ ਜੀ।
ਵੈਸੇ ਵੀ ਜੇ ਅਸੀਂ ਰਿਸ਼ਤੇਦਾਰੀ 'ਚ ਜਾਣਾ, ਜਿਵੇਂ ਜੇ ਮੈਂ ਵਿਹਲਾ, ਮੈਂ ਸੱਚ ਇਹਨਾਂ ਨੂੰ ਸਾਰਿਆਂ ਨੂੰ ਲੈ ਜਾਣਾ, ਮਤਲਬ ਕਿ ਮੇਰੇ ਸਾਲੀਆਂ ਨੂੰ ਤੇ ਅਮਨ ਨੂੰ। ਜੇ ਬੱਬੂ ਵਿਹਲਾ ਤਾਂ ਉਹ ਲੈ ਜਾਣਾ, ਸਾਡੇ 'ਚ ਕੋਈ ਫਰਕ ਨਹੀਂ। ਮਤਲਬ ਕਿ ਰਿਸ਼ਤੇਦਾਰੀ 'ਚ ਜੇ ਕੋਈ ਜਾਣਾ ਪੈ ਜੇ, ਕੋਈ ਜਾਂ ਢਿੱਲ ਮੱਠ ਹੋ ਜੇ, ਐਮਰਜੈਂਸੀ ਜਾਣਾ ਪੈ ਜੇ, ਸਾਡਾ ਬਹੁਤ ਪ੍ਰੇਮ ਆ ਆਪਸ 'ਚ, ਕੋਈ ਇਹੋ ਜਿਹੀ ਵੀ
ਜਿਵੇਂ ਕਿ ਛੁੱਟੀਆਂ ਇੱਕ ਜਣਾ ਤਾਂ ਛੱਡ ਆਊਗਾ ਸਾਨੂੰ, ਇੱਕ ਜਣਾ ਇਹ ਐਂ ਆ, ਲੋਟ ਆਇਆ ਹੋਇਆ ਕੰਮ ਸਾਡਾ।
ਇੱਕ ਜਣਾ ਲੈ ਆਊਗਾ ਸਾਡੇ ਚਾਹੇ। ਚੱਲ ਜੀ, ਨਾਲੇ ਦੂਰ ਦੀ ਬਾਟ ਆ, ਤੇਲ ਪਾਣੀ ਮਹਿੰਗੇ ਨੇ ਨਾ, ਤੇ ਵਧੀਆ ਚੱਲਾਂਗੇ ਤਾਂ ਠੀਕ ਹੈ ਸਾਰਾ ਕੁਛ। ਚਲੋ ਜੀ, ਮਿਲਦੇ ਅੱਗੇ ਤੁਹਾਨੂੰ ਪਾਰਟੀ 'ਚ, ਤੇ ਪ੍ਰਗਟ ਹੋਰੀਂ ਆਉਂਦੇ ਨੇ ਤੇ ਦਿਖਾਉਂਦੇ ਤੁਹਾਨੂੰ ਬਣੀ ਆਪਣੀ। ਹੁਣ ਸਰ ਚਿੰਬੜੂ ਮਾਮੇ, ਮੰਮਾ, ਡੈਡੀ।
ਅੱਜ ਆਪਣਾ ਇੱਕ ਮੇਰਾ ਭਤੀਜਾ ਆਊਗਾ ਪਹਿਲੀ ਵਾਰ।
ਪਹਿਲੀ ਵਾਰ ਗੁਰਸ਼ਬਦ, ਗੁਰਸ਼ਬਦ, ਗੁਰੂ ਦਾ ਸ਼ਬਦ।
ਬੱਚਿਆਂ ਦੇ ਉਡੀਕ 'ਚ ਹੀ ਬੈਠੇ ਹਾਂ, ਹੁਣ ਤਾਂ ਕੰਮ ਚੱਲ ਰਿਹਾ ਉੱਥੇ ਪਹਿਲਾਂ ਇੱਧਰ ਆਉਣਗੇ।
ਹੋਰ ਲੇਟ ਹੋਣ ਲੱਗਣਾ।
ਤੇ ਉਹਨਾਂ ਦੇ ਨਾਲ ਚੱਲਾਂਗੇ, ਉਹ ਕਹਿੰਦੇ ਇੱਧਰ ਆਵਾਂਗੇ, ਪ੍ਰਭ ਕਹਿੰਦੀ ਮੈਂ ਇੱਧਰ ਆਊਂ ਪਹਿਲਾਂ, ਫਿਰ ਆਪਾਂ ਮਿਲਾਂਗੇ ਪੁੱਤ ਉੱਥੇ ਜਾ ਕੇ। ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਡੀਓ।
ਮੇਰੀ ਮਾਂ ਦੀ ਗੱਲ ਜ਼ਰੂਰ ਸੁਣਿਓ ਜੀ।
ਜ਼ਰੂਰ ਸੁਣੋ, ਕਮੈਂਟ ਸ਼ੇਅਰ।
ਆਪਣੀ ਸਾਰਿਆਂ ਦੀ ਮਾਂ ਆ ਗਈ ਬੀਬੀ।
ਆਹ ਦੇਖੋ, ਸਾਡੀ ਸਾਰੀ ਫੈਮਿਲੀ ਬੈਠੀ ਆ, ਠੀਕ ਹੈ।
ਰੀਤੂ ਰਹੇ ਨੇ ਇਕੱਲੀ ਵਿਚਾਰੀ।
ਆਪਣੇ ਫੜੀ ਲੈਣਾ ਮਾਸੀ ਨੂੰ ਆ ਚਾਹ ਪਾ ਕੇ। ਆਏ ਪ੍ਰਭ। ਪ੍ਰਭ।
ਆਹ ਦੇਖੋ ਜੀ ਮੇਰੀ ਮਾਸੀ। ਮਾਸੀ।
ਮਾਸੀਆਂ, ਮਾਮੀਆਂ, ਭਾਈ ਸਾਰੀਆਂ ਇਕੱਠੀਆਂ ਹੋਈਆਂ।
ਅਸੀਂ ਮਿਲਦੇ ਆ ਵੀ ਅਸੀਂ ਹੁਣੀ ਆਏ ਹਾਂ।
ਸਾਡੀ ਸੰਦੀਪ ਕੌਰ ਦੀਆਂ ਮੈਡਮਾਂ ਜ਼ਰੂਰ ਲਾਈਕ ਤੇ ਕਮੈਂਟ ਕਰਿਓ ਜੀ।
ਹੈਲੋ। ਸਾਡੀ ਮਾਸੀ ਟੀਚਰ ਆ ਗਈ।
ਪ੍ਰਭੂ ਦੇਖੋ ਜੀ ਸਾਡੀ ਪ੍ਰਭਜੋਤ।
ਮੇਰੀ ਹੈ ਮਾਸੀ।
ਇੱਕ ਮੇਰੀ ਉਹ।
ਆਗਮ ਪਿਆਰ ਕਰ ਰਹੀ ਹੈ ਆਪਣੇ ਬ੍ਰਦਰ ਨੂੰ। ਆਗਮ, ਆਗੂ ਲੈ ਖੜਿਆਉਂਦੀ ਹੈਗੀ। ਉਹ ਕਹਿੰਦਾ ਸਿਰ ਪਲੋਸਣ ਵਾਲੇ ਮੈਂ।
ਦੇਖੀ ਤੇਰੀ ਮਾਸੀ ਕੰਨੀ।
ਆਗਮ।
ਇਹ ਤਾਂ ਭੈਣ ਆਕੜ ਗਈ, ਕਹਿੰਦੇ ਫੜਾਉਂਦੇ ਨੇ ਇਹਨੂੰ। ਅੱਛਾ। ਹੋਰ ਮੈਂ ਕਿਹਾ ਤੇਰੇ ਕਿੱਦਾਂ ਦਾ ਇਹ?
ਰੌਲਾ ਪੂਰਾ ਪੈ ਰਿਹਾ ਜੀ।
ਹਰਮਨ ਪਿਆਰੇ ਠੇਕੇਦਾਰ ਸਾਥੀ ਵਰੁਣ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਹਾਂ। ਗੋਬਿੰਦਰ ਸਿੰਗਲਾ ਜੀ, ਦੇਖੇ ਨਹੀਂ, ਬਾਅਦ 'ਚ ਦੇਖੀ ਹੈ। ਨਵਨੀਤ ਜੀ, welcome. ਸਤਿਕਾਰਯੋਗ ਸਾਥੀਓ, ਆਪਾਂ ਕਾਰਵਾਈ ਸ਼ੁਰੂ ਕਰਦੇ ਹੋਏ ਸਭ ਤੋਂ ਪਹਿਲਾਂ ਮੈਂ ਇਸ ਗੱਲ ਦੀ ਤੁਹਾਡੇ ਨਗਰ ਨੂੰ ਤੇ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਤੁਸੀਂ ਜਿਹੜੇ ਕੰਮ ਲਈ ਸਾਥੀ ਸੁਖਪਾਲ ਸਿੰਘ ਨੂੰ ਇਸ ਘਰੋਂ ਤੋਰਿਆ ਸੀ, ਉਹਨੂੰ ਸੰਪੂਰਨ ਕਰਕੇ ਉਹ ਰਿਟਾਇਰ ਹੋਏ ਨੇ। ਉਹਨਾਂ ਨੇ ਕੋਈ ਵੀ ਨਗਰ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਜਾਂ ਆਪਣੇ ਪਰਿਵਾਰ ਨੂੰ ਆਪਣੇ ਡਿਪਾਰਟਮੈਂਟ ਦੇ ਵਿੱਚੋਂ ਰੱਤੀ ਭਰ ਵੀ ਕੋਈ ਉਲਾਂਭਾ ਨਹੀਂ ਖੱਟਿਆ। ਵਾਹਵਾ ਖੱਟ ਕੇ ਆਏ ਨੇ, ਬਹੁਤ ਵਧੀਆ ਇਨਸਾਨ ਨੇ। ਮੈਂ ਉੱਥੇ ਵੀ ਕਿਹਾ ਸੀ ਵੀ ਇਹਨਾਂ ਨੂੰ ਦੇਖ ਕੇ ਪੋਜ਼ੀਟਿਵਿਟੀ ਮਿਲਦੀ ਹੈ।
ਬਹੁਤ।
ਅੱਜ ਦੇ ਮੁੱਖ ਮਹਿਮਾਨ ਸਾਥੀ ਸੁਖਪਾਲ ਸਿੰਘ ਜੀ ਜੇਈ ਸਾਹਿਬ, ਉਹਨਾਂ ਦੀ ਹਮਸਫਰ ਰਜਿੰਦਰ ਕੌਰ, ਸਾਡੇ ਐਸਡੀਓ ਸਾਹਿਬ, ਜੇਈ ਸਾਹਿਬ ਤੇ ਸਾਡੇ ਜਥੇਬੰਦੀ ਦੇ ਧੜਕ ਆਗੂ ਸਾਥੀ ਪੀਲਾ ਜੀ ਅਤੇ ਹੋਰ ਜਿੰਨੇ ਵੀ ਸਾਡੇ ਜਥੇਬੰਦੀ ਤੋਂ ਆਪਣੇ ਮਹਿਮਾ ਸਿੰਘ ਤੇ ਸਾਰੇ ਆਪਣੇ ਮੇਨ ਸਾਡੇ ਵੱਡੇ ਵੱਡੇ ਆਗੂ ਆਏ ਨੇ। ਜੇ ਆਪਾਂ ਸਾਰਿਆਂ ਦਾ ਨਾਮ ਲਈਏ ਤਾਂ ਬਹੁਤਾ ਸਮਾਂ ਲੱਗਦਾ ਹੈ। ਤੇ ਇਹਨਾਂ ਦੇ ਸਾਰੇ ਆਪਣੇ ਰਿਸ਼ਤੇਦਾਰ, ਕਿਉਂ ਰਿਸ਼ਤੇਦਾਰੀਆਂ ਵੱਡੀਆਂ ਹੋਈਆਂ, ਨਾਨਕੇ, ਸਹੁਰੇ, ਗਾਹਾਂ ਬੱਚੇ ਵੀ ਆਏ ਗਏ ਤੇ ਸਾਰੇ ਆਏ ਹੋਏ ਆ। ਤੇ ਅੱਜ ਜਿਹੜਾ ਇਹਨਾਂ ਦਾ ਆਪਣਾ ਵਿਦਾਇਗੀ ਸਮਾਰੋਹ ਹੋ ਰਿਹਾ ਹੈ, ਵੀ ਬੜੇ ਭਾਗਾਂ ਵਾਲੇ ਨੇ ਵੀ ਜਿਹੜੇ ਆਪਣੇ 40 ਸਾਲ ਦੀ ਉਮਰ 'ਚ ਦੀ ਉਹ ਆਪਣੀ 40 ਸਾਲ ਇਹਨਾਂ ਨੇ ਸੇਵਾ ਕੀਤੀ ਹੈ ਮਹਿਕਮੇ ਦੀ 58 ਸਾਲ ਤੋਂ। ਇਹ ਵੀ ਇੱਕ ਭਾਗਾਂ ਵਾਲਿਆਂ ਨੂੰ ਮਿਲਦਾ ਹੈ ਵੀ ਜਿਹੜੇ ਬੰਦੇ, ਕਿਉਂ ਜਦੋਂ ਇਹ ਆਪ ਦੀ ਨੌਕਰੀ 'ਚ ਆਏ ਹੈ, ਇਹਨਾਂ ਦੇ ਮੈਂ ਕੱਲ੍ਹ ਪਰਸੋਂ ਯਾਦ ਕਰਿਆ ਵੀ ਇਹਨਾਂ ਦੇ ਨਾਲ ਦੇ ਵੀ ਤਿੰਨ ਬੰਦੇ ਇਹਨਾਂ ਨਾਲ ਹੀ ਸਰਵਿਸ ਕੀਤੀ ਸੀ, ਉਹ ਵਿਚਾਰੇ ਅੱਜ ਇਸ ਦੁਨੀਆ 'ਚ ਨਹੀਂ ਰਹੇ।
ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ। ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ। ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕੁਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਵੇ ਮੋਇਆ ਜਿਹੀ ਜ਼ਿੰਦਗੀ ਜਿਉਣ ਲਈ ਕਹਿ ਗਏ, ਰੱਬ ਕੀ ਮੈਂ ਆਖ ਦਿੱਤਾ, ਰੱਬ ਬਣ ਪੈ ਗਿਓ। ਵੇ ਮੋਇਆ ਜਿਹੀ ਜ਼ਿੰਦਗੀ ਜਿਉਣ ਲਈ ਕਹਿ ਗਿਓ, ਰੱਬ ਕੀ ਮੈਂ ਆਖ ਦਿੱਤਾ, ਰੱਬ ਬਣ ਪੈ ਗਿਓ। ਉਹ ਵੀ ਤੇਰੇ ਵਾਂਗੂ ਖੇਲ ਮਰਜ਼ੀ ਦੇ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ। ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ। ਤੇਰਾ ਉਹੀਓ ਹੱਥ ਮੇਰੇ ਵਾਲਾਂ ਵਿੱਚ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਵੇ ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ, ਹੈ ਭੁੱਲ ਗਏ ਉਹ ਸੋਹਣਿਓ ਕਿਉਂ ਦਿਲਾਂ ਦੇ ਵਪਾਰ ਨੂੰ। ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਸੋਹਣਿਆ ਦਿਲਾਂ ਦੇ ਵਪਾਰ। ਹੱਥਾਂ ਦੀ ਇਹ ਮੈਲ ਧੰਮੀ ਛੱਡ ਪੈਸੇ ਧੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਉਹ ਜਦੋਂ ਅੱਖੀਆਂ ਨੇ ਅੱਖੀਆਂ ਤੱਕੀਆਂ ਵੇ, ਅੱਖੀਆਂ ਕੁਝ ਵੀ ਸਮਝ ਨਾ ਸਕੀਆਂ, ਸਮਝ ਨਾ ਆਈ ਓਏ ਜਿੰਦ ਜਾਨ ਲੁਟਾ ਬੈਠੇ। ਫੁੱਲਾਂ ਜਿਹਾ ਦਿਲ ਆਪਣਾ, ਦਿਲ ਆਪਣਾ ਵੇ ਤੇਰੇ ਨੈਣਾਂ ਚ ਗੁਆ ਬੈਠੇ। ਫੁੱਲਾਂ ਜਿਹਾ ਦਿਲ ਆਪਣਾ ਵੇ ਤੇਰੇ ਨੈਣਾਂ ਚ ਗੁਆ ਬੈਠੇ। ਕਦੇ ਨਿਉ ਨਾ ਲੱਗਦੇ ਜ਼ੋਰੀ ਲਾਈਆਂ ਕੁੱਲ ਦੁਨੀਆ ਤੋਂ ਚੋਰੀ, ਲੁਕ ਲੁਕ ਲਾਈਆਂ ਵੇ ਹੁਣ ਜੱਗ ਤੋਂ ਨਾ ਰਹੀਆਂ ਗੁੱਝੀਆਂ। ਤੇਰੇ ਮੇਰੇ ਪਿਆਰ ਦੀਆਂ, ਪਿਆਰ ਦੀਆਂ ਵੇ ਗੱਲਾਂ ਕਿੱਥੋਂ ਤੱਕ ਜਾ ਪੁੱਜੀਆਂ। ਬੀਬਾ ਸਾਡੇ ਪਿਆਰ ਦੀਆਂ ਵੇ ਗੱਲਾਂ ਘਰੋਂ ਘਰੀ ਜਾ ਪੁੱਜੀਆਂ। ਗੱਲਾਂ ਦਿਲ ਦੀਆਂ ਦਿਲ ਵਿੱਚ ਰੱਖੀਆਂ। ਅੱਜ ਕੱਲ ਦਿਲ ਦੀਆਂ ਗੱਲਾਂ ਦਿਲ 'ਚ ਹੀ ਰਹਿ ਜਾਂਦੀਆਂ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।